ਤਸਵੀਰਾਂ ਜ਼ੀਰਕਪੁਰ ਦੇ ਬਸੰਤ ਵਿਹਾਰ ਮਕਾਨ ਨੰਬਰ ਇੱਕ ਸੌ ਉਨੱਤੀ ਦੀਆਂ, ਜਿੱਥੇ ਪਤੀ ਨੇ ਬੇਰਹਿਮੀ ਨਾਲ ਆਪਣੀ ਪਤਨੀ ਨੂੰ ਗਲਾ ਕੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੂੰ ਔਰਤ ਦੇ ਬੇਟੇ ਨੇ ਫੋਨ ਕਰਕੇ ਦੱਸਿਆ, ਔਰਤ ਦੀ ਲਾਸ਼ ਬਾਥਰੂਮ 'ਚ ਪਈ ਸੀ ਤੇ ਬਾਥਰੂਮ ਨੂੰ ਤਾਲਾ ਲੱਗਿਆ ਹੋਇਆ ਸੀ, ਜੋ ਤਸਵੀਰਾਂ 'ਚ ਤੁਸੀਂ ਦੇਖ ਹੀ ਲਿਆ। ਕਤਲ ਘਰੇਲੂ ਕਲੇਸ਼ ਕਰਕੇ ਹੋਇਆ ਹੈ। ਦੋਸ਼ੀ ਮੌਕੇ ਤੋਂ ਫਰਾਰ ਹੈ। ਗੁਆਂਢੀਆਂ ਨੇ ਕਿਹਾ ਕਿ ਔਰਤ ਬਹੁਤ ਚੰਗੀ ਸੀ। ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਨਰਪਿੰਦਰ ਸਿੰਘ ਐਸਐਚਓ ਨੇ। ਉਹਨਾਂ ਦੱਸਿਆ ਕਿ ਸਾਨੂੰ ਲਗਭਗ ਸਾਢੇ ਬਾਰਾਂ ਦੇ ਕਰੀਬ ਇੱਕ ਸੌ ਬਾਰਾਂ ਤੇ ਫੋਨ ਆਇਆ ਸੀ। ਮ੍ਰਿਤਕ ਦੇ ਪੁੱਤਰ ਰੂਬਲ ਨੇ ਦੱਸਿਆ ਹੈ ਕਿ ਇਹ ਕਤਲ ਉਸਦੇ ਪਿਤਾ ਦੁਆਰਾ ਕੀਤਾ ਗਿਆ, ਕਿਉਂਕਿ ਉਸਨੇ ਆਪਣੇ ਪਿਤਾ ਨੂੰ ਫੋਨ ਕੀਤਾ ਸੀ ਤਾਂ ਪਿਤਾ ਨੇ ਕਿਹਾ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ। ਹੋਰ ਕੀ ਕਿਹਾ ਪੁਲਿਸ ਨੇ, ਆਓ ਦੇਖਦੇ ਹਾਂ।
ਇਹ ਸਾਨੂੰ ਇੱਕ ਸੌ ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ 'ਤੇ ਇਤਲਾਹ ਆਈ ਆ ਵੀ ਇੱਕ ਬੱਚੇ ਨੇ ਫੋਨ ਕੀਤਾ ਹੈ।
ਥੋੜਾ ਦੇਖਿਓ ਸਕਰੀਨ।
ਬੱਚੇ ਦਾ ਨਾਮ ਹੈਗਾ ਰੂਬਲ ਸੈਣੀ। ਉਹਨੇ ਫੋਨ ਕੀਤਾ ਹੈ ਵੀ ਮੇਰੀ ਮਦਰ ਦਾ ਕਿਸੇ ਨੇ ਮਰਡਰ ਕਰਤਾ, ਅਤੇ ਅਸੀਂ ਤੁਰੰਤ ਮੌਕੇ 'ਤੇ ਆਏ ਹਾਂ। ਮੌਕੇ 'ਤੇ ਆਉਂਦੇ ਸਾਰ ਰੂਬਲ ਸੈਣੀ ਸਾਨੂੰ ਜਿਹੜਾ ਬੇਟਾ ਰੋ ਰਿਹਾ ਸੀ ਉਹ ਮਿਲਿਆ। ਉਹਨੇ ਪੁੱਛਿਆ ਵੀ ਕੀ ਹੋਇਆ। ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਮੇਰੇ ਫਾਦਰ ਨੂੰ ਮੈਂ ਫੋਨ ਕਰਦਾ ਰਿਹਾ ਅਤੇ ਉਹਨੇ ਕਿਹਾ ਵੀ ਇਹ ਚੀਜ਼ ਮੇਰੇ ਤੋਂ ਗਲਤੀ ਹੋਈ ਆ, ਅਤੇ ਉਹ ਕਹਿੰਦਾ ਵੀ ਘਰੋਂ ਭੱਜ ਗਿਆ ਅਤੇ ਉਹਦੇ ਫੋਨ ਸਵਿਚ ਆਫ ਆ ਰਹੇ ਨੇ। ਅਸੀਂ ਟੀਮਾਂ ਨੇ ਜਿਹੜੀਆਂ ਰੇਡ ਪਾਰਟੀਆਂ ਬਣਾ ਕੇ ਭੇਜਤੀਆਂ। ਜਿੱਥੇ ਜਿੱਥੇ ਸਾਨੂੰ ਲੋਕੇਟ ਹੋ ਰਿਹਾ ਉਹ ਐਕਟਿਵਾ 'ਤੇ ਨਿਕਲਿਆ, ਅਤੇ ਜਿੱਥੇ ਜਿੱਥੇ ਵੀ ਸਾਨੂੰ ਲੋਕੇਟ ਹੋ ਰਿਹਾ ਪੰਜ ਛੇ ਟੀਮਾਂ ਬਣਾਈਆਂ ਨੇ ਆਪਣੀਆਂ, ਉੱਥੇ ਭੇਜਤੀਆਂ ਹੈਗੀਆਂ ਟੀਮਾਂ, ਅਤੇ ਟੋਲ ਬੈਰੀਅਰ, ਬੱਸ ਸਟੈਂਡ, railway station, ਜਿੱਥੇ ਵੀ ਕਿਤੇ ਕੋਈ ਟਰੇਸ ਹੁੰਦਾ ਸੀ ਉਹਨੂੰ।
ਸਰ, ਕੀ ਕਾਰਨ ਕੀ ਰਿਹਾ ਜੀ?
ਸਰ
ਕੁਝ ਪਤਾ ਲੱਗਿਆ ਮੁੱਢਲੀ ਜਾਂਚ ਦੇ ਵਿੱਚ?
ਇਹ ਉਹਦਾ ਬੇਟਾ ਕਹਿੰਦਾ ਸੀ ਘਰੇਲੂ ਝਗੜਾ ਰਹਿੰਦਾ ਸੀਗਾ ਜੀ, ਇਹਦੇ ਬੇਟੇ ਨੇ ਦੱਸਿਆ ਜੀ।
ਇਹ ਕਤਲ ਕਾਹਦੇ ਨਾਲ ਕੀਤਾ ਗਿਆ ਜੀ?
ਇਹ ਸ਼ਾਰਪ ਵੈਪਨ ਵਰਤਿਆ ਗਿਆ ਜੀ।
ਸਰ, ਕਿੰਨੇ ਕੁ ਉਹਦੇ
ਬਾਕੀ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ, ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਜਾਏਗਾ।
ਸਰ ਕਿੰਨੇ ਕੁ ਵਜੇ ਦਾ ਹਾਦਸਾ ਹੈ ਕੁਛ?
ਇਹ ਸਾਨੂੰ ਸਾਢੇ ਬਾਰਾਂ ਵਜੇ ਇਤਲਾਹ ਆਈ ਹੈ ਜੀ, ਅਤੇ ਉਸ ਤੋਂ ਉਹਦੇ ਬੇਟੇ ਨੇ ਦੱਸਿਆ ਵੀ ਮੈਂ ਅਮ, ਜਦੋਂ ਸਵੇਰੇ ਦਸ ਵਜੇ ਘਰੇ ਗਿਆ, ਉਹਦੇ ਮਦਰ ਹੈ ਨਹੀਂ ਸੀ। ਇਹ ਸਾਨੂੰ ਜਿੱਥੋਂ ਐਂ ਲੱਗਦਾ ਵੀ ਇਹਨੇ ਸੁੱਤੀ ਪਈ ਸੀ ਰਾਤ ਨੂੰ, ਸੁੱਤੀ ਪਈ ਦਾ ਕੀਤਾ ਜੀ।
ਤੇ
ਸਰ, ਇਹ ਜਿਹੜੇ ਇਹਦੇ ਸਟੈਬਿੰਗ ਦੇ ਕਿੰਨੇ ਕੁ ਨਿਸ਼ਾਨ ਨੇ, ਜਿਹੜਾ ਮੋਟਾ ਮੋਟੀ ਤੁਹਾਡੀ ਉਹਦੇ ਚ ਪ੍ਰਾਇਮਰੀ ਇਨਫਰ ਜਿਹੜੀ ਇਨਵੈਸਟੀਗੇਸ਼ਨ?
ਉਹਦੇ 'ਚ ਉਹਦੇ ਅਸੀਂ ਜਿਹੜੀ ਫੋਰੈਂਸਿਕ ਟੀਮ ਆਈ ਹੈ ਸਾਡੀ, ਉਹਦੇ 'ਤੇ ਸਾਰੇ ਅਸੀਂ ਨੇ ਲੈ ਲਏ ਹੈਗੇ ਆ, ਜਿਹੜੇ ਇਹਦੇ ਨਿਸ਼ਾਨ ਵਗੈਰਾ ਨੇ ਸਾਰੇ ਲੈ ਲਏ ਆ, ਅਤੇ ਉਹਦੇ ਲੈ ਕੇ ਅਸੀਂ ਨੇ ਉਹ ਉਹਨਾਂ ਨੂੰ ਸਾਡੇ ਕੋਲ ਫੋਰੈਂਸਿਕ ਰਿਪੋਰਟ ਆ ਜਾਣੀ।
ਸਰ, ਕਿੱਥੇ ਕਿੱਥੇ ਜ਼ਖਮ ਹੈ ਬੋਡੀ ਤੇ ਕੁਛ?
ਇਹਦੇ ਇਹਦੀ ਬਾਡੀ ਦੇ ਵਿੱਚ ਗਲ- ਗਲੇ 'ਤੇ ਜ਼ਖਮ ਹੈ ਜੀ, ਗਲਾ ਕੱਟਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਵਾਸ਼ਰੂਮ ਸੀ, ਵਾਸ਼ਰੂਮ ਲੌਕ ਸੀਗਾ ਜੀ।
ਇਹਦੇ ਬੱਚੇ ਕਿੰਨੇ ਜੀ ਟੋਟਲ?
ਇਹਦੇ ਦੋ ਬੱਚੇ ਨੇ ਜੀ, ਦੋ ਦੋਨੋਂ ਬੇਟੇ ਨੇ ਜੀ।
ਅੱਛਾ ਜੀ, ਦੋ ਬੇਟੇ ਨੇ।
ਹਾਂਜੀ, ਇੱਕ ਦੀ ਉਮਰ ਵੀਹ ਸਾਲ ਹੈਗੀ ਆ, ਤੇ ਜਿਹੜਾ ਜਿਹਨੇ ਸਾਨੂੰ ਇਨਫੋਰਮ ਕੀਤਾ ਰੂਬਲ ਸੈਣੀ, ਤੇ ਇੱਕ ਛੋਟਾ ਬੱਚਾ ਹੈਗਾ, ਉਹਦਾ ਨਾਮ ਹੈ ਕੌਸ਼ਲ, ਉਹ ਅੱਠ ਸਾਲ ਦਾ ਹੈਗਾ ਜੀ।
ਸਰ, ਕਿੱਦਾਂ ਪਤਾ ਲੱਗਿਆ ਕਿ ਵਾਸ਼ਰੂਮ 'ਚ ਬੋਡੀ ਪੜੀ ਹੈ?
ਵਾਸ਼ਰੂਮ 'ਚ ਬੇਟੇ ਨੇ ਹੀ ਦੱਸਿਆ ਜੀ, ਬੇਟੇ ਨੇ ਹੀ ਦੇਖਿਆ ਵੀ ਵਾਸ਼ਰੂਮ ਲੌਕ ਸੀ, ਬੇਟੇ ਨੇ ਤੋੜਿਆ, ਉੱਥੋਂ ਦਰਵਾਜ਼ਾ ਤੋੜਿਆ ਸੀ। ਉਸ ਤੋਂ ਬਾਅਦ ਜਦੋਂ ਉਹਨੇ ਦੇਖਿਆ ਤੇ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਆ, ਤੇ ਇੱਕ ਸੌ ਬਾਰਾਂ ਕਾਲ ਤੋਂ ਬਾਅਦ ਤੁਰੰਤ ਹੀ ਅਸੀਂ ਇੱਥੇ ਹਾਜ਼ਰ ਉਹ ਪਹੁੰਚ ਗਏ ਤੇ ਆਪਣੀਆਂ ਰੇਡ ਪਾਰਟੀਆਂ ਭੇਜਤੀਆਂ ਹੈਗੀਆਂ ਜੀ। ਜਲਦੀ ਅਸੀਂ ਉਹਨੂੰ ਜਲਦੀ ਅਸੀਂ ਉਹਦੇ ਬੇਟੇ ਦੇ ਬਿਆਨ 'ਤੇ ਐਫ I R lodge ਕਰ ਰਹੇ ਹਾਂ ਤੇ ਜਲਦੀ ਹੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਜੀ।
ਤੇ ਹੁਣ ਡੈੱਡ ਬੋਡੀ ਕਿੱਥੇ?